ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਅੱਜ ਤੁਹਾਨੂੰ ਅ, ਇੱਕ ਬਜ਼ੁਰਗ ਮਾਤਾ ਦੇ ਨਾਲ ਮਿਲਾਉਣ ਜਾ ਰਿਹਾ ਜਿਹੜੇ ਪਾਕਿਸਤਾਨ ਤੋਂ ਆਏ ਨੇ। ਉਦੋਂ ਉਹਨਾਂ ਦਾ ਜਨਮ ਹੋਇਆ, ਉਸ ਵੇਲੇ ਜਦੋਂ ਬਟਵਾਰਾ ਹੋਇਆ ਉਸ ਵੇਲੇ ਤਕਰੀਬਨ ਨੌ ਕੁ ਸਾਲ ਦੇ ਸੀਗੇ ਤੇ ਉਸ ਤੋਂ ਬਾਅਦ ਉਹ ਇੱਥੇ ਜਦੋਂ ਪਾਕਿਸਤਾਨ ਬਣ ਗਿਆ ਤਾਂ ਉਹ ਇੰਡੀਆ ਵਾਪਸ ਆਏ, ਤਾਂ ਕੀ ਹਾਲਾਤ ਸੀ ਤੇ ਕਿਵੇਂ ਉਸ ਵੇਲੇ ਜਿਹੜਾ ਸਰਵਾਈਵ ਕੀਤਾ ਤੇ ਜ਼ਿੰਦਗੀ ਦੇ ਸੰਘਰਸ਼ ਬਾਰੇ ਆਪਾਂ ਅੱਜ ਕਰਦੇ ਹਾਂ ਗੱਲਾਂ ਬਾਤਾਂ। ਅ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸਤਿ ਸ੍ਰੀ ਅਕਾਲ।
ਹਾਂ, ਅ, ਅ, ਦੋਸਤੋ, ਮਾਤਾ ਜੀ ਦਾ ਨਾਮ ਗੁਰਚਰਨ ਕੌਰ ਹੈ। ਤੇ ਮਾਤਾ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਹੁਣ ਪਚਾਸੀ ਸਾਲ ਦੀ ਹੋ ਗਈ।
ਪਚਾਸੀ ਸਾਲ ਦੀ ਹੋ ਗਈ।
ਹਾਂਜੀ, ਪਚਾਸੀ।
ਠੀਕ ਹੈ। ਤੇ ਉਦੋਂ ਜਦੋਂ ਉਧਰੋਂ ਆਏ ਸੀ ਉਦੋਂ ਆਪਣੇ ਕਿੰਨੇ ਕੁ ਸਾਲਾਂ ਦੇ ਸੀ ਜਦੋਂ ਪਾਕਿਸਤਾਨ ਬਣਿਆ?
ਉਹ ਬਸ ਅੱਠ ਨੌ ਸਾਲ ਦੀ ਸੀ ਬਸ, ਅੱਠ ਨੌ ਸਾਲ ਦੀ।
ਅੱਛਾ, ਤੇ ਉੱਥੇ ਕਿੱਥੇ ਰਹਿੰਦੇ ਸੀਗੇ ਪਾਕਿਸਤਾਨ ਦੇ ਵਿੱਚ?
ਬਹਾਵਲ ਨਗਰ ਸੀ, ਬਹਾਵਲ ਨਗਰ ਸੀ।
ਬਹਾਵਲ ਨਗਰ ਦੇ ਵਿੱਚ। ਤੇ ਕਿੰਨਾ ਕੁ ਵੱਡਾ ਸ਼ਹਿਰ ਸੀ, ਕਸਬਾ ਸੀ, ਕੀ ਸੀਗਾ ਇਹ?
ਬਹੁਤ ਵ- ਸ਼ਹਿਰ ਬਹੁਤ ਵੱਡਾ ਸੀ।
ਅੱਛਾ, ਵੱਡਾ ਸ਼ਹਿਰ ਸੀ।
ਹਾਂ, ਬਹੁਤ ਵੱਡਾ ਸੀ।
ਅੱਛਾ।
ਬਸ ਸਿੱਖਾਂ ਨੇ ਤਾਂ ਘਰ ਥੋੜ੍ਹੇ ਹੀ ਸੀਗੇ।
ਅੱਛਾ, ਸਿੱਖਾਂ ਦੇ ਥੋੜੇ ਸੀ।
ਹਾਂ ਹਾਂ, ਸਿੱਖਾਂ ਦੇ ਘਰ ਥੋੜ੍ਹੇ ਸੀ, ਸਾਰੇ ਮੁਸਲਮਾਨ ਹੀ ਸੀ ਬਸ।
ਅੱਛਾ, ਅਸਾਂ ਮੁਸਲਮਾਨ ਜ਼ਿਆਦਾ ਸੀਗੇ।
ਹਾਂ ਬਸ ਜਿਹੜੇ ਅਸੀਂ ਘਰ ਦੋ ਦਿੱਤੇ ਸੀ ਉਹ ਵੀ ਮੁਸਲਮਾਨਾਂ ਨੇ ਦਿੱਤੇ ਸੀ, ਕਿਰਾਏ ਤੇ ਜਿਹੜੇ ਦਿੱਤੇ ਉਹ ਮੁਸਲਮਾਨ।
ਅੱਛਾ ਅੱਛਾ, ਕਿੰਨੇ ਘਰ ਤੁਸੀਂ ਦੱਸਿਆ ਸੀਗੇ ਉੱਥੇ?
ਹਾਂਜੀ, ਸਾਡੇ ਤਿੰਨ ਸੀ, ਇੱਕ 'ਚ ਅਸੀਂ ਆਪ ਰਹਿੰਦੇ ਸੀ, ਹਾਂ ਦੋ ਕਿਰਾਏ ਤੇ ਦਿੱਤੇ ਸੀ।
ਕਿੰਨੇ ਘਰ ਸੀਗੇ ਤੁਹਾਡੇ ਉੱਥੇ? ਅੱਛਾ, ਤੇ ਦੋ ਕਿਰਾਏ ਤੇ ਦਿੱਤੇ ਸੀ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਕੀ ਨਾਂ ਕੀ ਸੀਗਾ ਬਾਪੂ ਜੀ ਦਾ?
ਮੇਰੇ ਬਾਪੇ ਦਾ ਨਾਂ ਸ਼ਾਮ ਸਿੰਘ।
ਹਾਂ, ਸ਼ਾਮ ਸਿੰਘ।
ਸ਼ਾਮ ਸਿੰਘ।
ਤੇ ਕਿੰਨੇ ਭਾਈ ਸੀਗੇ?
ਇਹ ਦੋਨਾਂ ਭਰਾ ਸੀ।
ਤੇ ਦੂਜੇ ਦਾ ਕੀ ਨਾਂ ਸੀ?
ਉਹਦਾ ਨਾਂ ਸੀ ਗ- ਗੁਰਨਾਮ ਸਿੰਘ।
ਠੀਕ ਹੈ। ਤੇ ਤੁਸੀਂ ਪੜ੍ਹੇ ਹੋ ਉੱਥੇ ਕਿ ਨਹੀਂ ਪੜ੍ਹੇ?
ਉੱਥੇ ਪੰਜਾਬੀ ਚ ਬਸ ਪੜ੍ਹੀ, ਸਕੂਲ ਨਹੀਂ ਸੀ ਪੜ੍ਹੀ।
ਅੱਛਾ
ਸਕੂਲ ਹਿੰਦੀ ਸੀ ਪੜ੍ਹਾਉਂਦੇ, ਮੁਸਲਮਾਨੀਆਂ ਸੀ ਉੱਥੇ, ਤੇ ਮੈਂ ਉਹਨਾਂ ਕੋਲ ਰਹਿ ਨਹੀਂ ਸਕਦੀ ਸੀ।
ਅੱਛਾ ਅੱਛਾ
ਹਾਂ, ਬਸ ਮੈਂ ਘਰੇ ਪੜ੍ਹ ਲੈਂਦੀ ਜਾਂ ਉੱਥੇ ਗੁਰਦੁਆਰੇ ਜਾ ਵੜਦੀ ਉੱਥੇ।
ਹੂੰ ਅੱਛਾ। ਤੇ ਉਹ ਆਪਣੇ ਕੁੜੀਆਂ ਕੋਈ ਆਪਣੇ ਜਦੋਂ ਛੋਟੇ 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 ਸੀ, ਬਚਪਨ ਸੀਗੇ, ਕੋਈ ਸਹੇਲੀਆਂ ਵੀ ਸੀਗੀਆਂ ਤੁਹਾਡੀਆਂ ਕੋਈ ਉੱਥੇ ਮੁਸਲਮਾਨਾਂ ਦੀਆਂ ਕੁੜੀਆਂ?
ਨਹੀਂ, ਮੁਸਲਮਾਨਾਂ ਦੀ ਕੁੜੀ ਨਹੀਂ ਸੀ ਕਿਸੇ ਆਪਦੇ ਸੀ ਵਾਸਤੇ ਭੈਣ ਭਰਾ ਦੇ ਆਸ ਪਾਸੇ ਸੀਗੇ, ਉਹਨਾਂ ਦਾ ਸੀ।
ਅੱਛਾ, ਹੂੰ, ਠੀਕ ਹੈ।
ਹਾਂ,
ਤੇ ਉਹ ਜਾਣਦੇ ਤਾਂ ਹੋਵੋਗੇ ਤੁਸੀਂ ਉਹਨਾਂ ਨੂੰ, ਮੁਸਲਮਾਨਾਂ ਦੀਆਂ ਕੁੜੀਆਂ ਨੂੰ?
ਨਾ ਆਪਾਂ ਕਦੇ ਗਏ ਗਏ ਨਹੀਂ ਸੀ ਉਹਨਾਂ ਦੇ ਕਦੇ।
ਅੱਛਾ
ਇੱਕ ਸੀਗੇ ਜਿ- ਜਿੰਨਾ ਚੂੜੀਆਂ ਚੜਾਉਣ ਜਾਂਦੇ ਸੀ, ਬਸ ਉਹਨਾਂ ਦੇ ਜਾਂਦੇ ਸੀ, ਹੋਰ ਕਿਸੇ ਦੇ ਨਹੀਂ ਸੀ ਗਏ।
ਅੱਛਾ, ਚੂੜੀਆਂ ਚੜਾਉਣ ਜਾਂਦੇ ਹੁੰਦੇ ਸੀ।
ਹਾਂ, ਚੂੜੀਆਂ ਚੜਾਉਣ ਜਾਂਦੇ ਸੀ।
ਅੱਛਾ, ਕਿੱਥੇ ਜਾਂਦੇ ਹੁੰਦੇ, ਕਿਹਦੇ ਘਰੇ?
ਉਹ ਉੱਥੇ ਦੀ ਸਾਈਡ ਤੇ ਬਾਹਰ ਬਾਹਰ ਨਿਕਲ ਕੇ ਗੁਰਦੁਆਰੇ ਦੇ ਦਾ- ਜਾਂਦੇ ਤੇ ਰਾਹ 'ਚ ਆਉਂਦਾ ਸੀ ਉਹਨਾਂ ਦੇ ਘਰ, ਉੱਥੇ ਚੂੜੀਆਂ ਚੜਾਉਣ ਜਾਂਦੇ ਸੀ।
ਅੱਛਾ, ਕੀ ਨਾਂ ਅ, ਕੀ ਨਾਂ ਕੀ ਸੀ ਉਹਨਾਂ ਦੇ ਜਿਹਨਾਂ ਦੇ ਘਰੇ ਜਾਂਦੇ ਹੁੰਦੇ ਸੀ?
ਪਤਾ ਨਹੀਂ ਵੀ ਨਾਂ ਦਾ ਤਾਂ ਆਪਾਂ ਨੂੰ ਨਾਂ ਦਾ ਨਹੀਂ ਸੀ ਪਤਾ।
ਅੱਛਾ, ਉਹਨਾਂ ਦਾ ਨਾਮ ਵੀ ਨਹੀਂ ਯਾਦ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਉੱਥੇ ਆਪਣੇ ਘਰ ਤੁਹਾਡੇ ਯਾਦ ਹੈ, ਘਰ ਕਿਹੋ ਜਿਹਾ ਸੀਗਾ ਤੁਹਾਡੇ ਹੁਣ?
ਸਾਡੇ ਹੋਰ ਸਾਡੇ ਸੀਗੇ, ਇੱਕ ਦੌਲੇ ਤੇ ਕੁੜੀ ਸੀਗੀ ਤੇ ਠੇਕੇਦਾਰ ਸੀ ਉਹਦਾ ਘਰ ਵਾਲਾ, ਬਹੁਤ ਚੰਗਾ ਅਮੀਰ ਸੀਗੇ ਦੋਨੇ ਸੀਗੇ, ਤੇ ਉਹ ਵੀ ਮੁੱਕ ਗਿਆ ਸੀਗਾ ਉੱਥੇ ਹੀ।
ਹੂੰ। ਹੂੰ। ਅੱਛਾ। ਹੂੰ।
ਉਹ ਆਪ ਤਾਂ ਕੁੜੀ ਬਚ ਗਈ ਸੀਗੀ।
ਅੱਛਾ, ਠੀਕ ਹੈ।
ਹਾਂ,
ਉੱਥੇ ਉੱਥੇ ਹੋਰ ਕਿਹਦੇ ਕਿਹਦੇ ਘਰ ਸੀ ਆਂਢ ਗੁਆਂਢ ਚ ਆਪਣੇ ਨੇੜੇ?
ਆਂਢ ਗੁਆਂਢ ਸੀ ਇੱਕ ਬਾਰਾ ਸਿਉਂ ਸੀਗਾ, ਇੱਕ ਬਦਨ ਸਿਉਂ ਸੀ, ਇੱਕ ਦਲਵਾਰਾ ਸਿਉਂ ਸੀ।
ਹੂੰ। ਅੱਛਾ। ਅੱਛਾ।
ਬਸ ਇਹ ਇਹਨਾਂ ਨੂੰ ਨਾ ਜਾਣਦੀ ਸੀ ਬਸ।
ਤੇ ਉੱਥੇ ਨੇੜਲੇ ਪਿੰਡ ਹੋਰ ਕਿਹੜੇ ਸੀਗੇ ਬਹਾਵਲ ਨਗਰ ਦੇ ਨੇੜੇ ਨੇੜੇ?
ਹਾਂਜੀ,
ਬਹਾਵਲ ਨਗਰ ਦੇ ਹੋਰ ਨੇੜੇ ਤੇੜੇ ਪਿੰਡ ਪੁੰਡ ਕਿਹੜੇ ਸੀਗੇ ਹੋਰ, ਮੰਡੀ ਵੱਡੀ ਜਾਂ ਵੱਡਾ ਸ਼ਹਿਰ?
ਹੋਰ ਤਾਂ ਪਿੰਡ ਵੀ ਸੀਗਾ, ਚਿਸ਼ਤੀਆਂ ਸੀਗਾ ਤੇ ਇੱਕ ਉਹ ਸੀਗਾ ਰਾਵਲਪਿੰਡੀ, ਰਾਵਲਪਿੰਡੀ ਸੀ।
ਹਾਂ, ਚਿਸ਼ਤੀਆਂ ਸੀ। ਰਾਵਲਪਿੰਡੀ ਸੀ। ਹੂੰ।
ਹੋਰ ਬਸ ਇਹ ਜਿਹੇ ਪਿੰਡ ਸੀਗੇ। ਹੁਣ ਆਪਾਂ ਨੂੰ ਕਿਹੜਾ ਯਾਦ ਆ।
ਆਹੋ, ਇੱਕ ਉਹ ਉਹ ਜਿਹੜਾ ਬਹਾਵਲਪੁਰ ਆ, ਉਹ ਅੱਗੇ ਰਹਿ ਗਿਆ ਤਾਂ।
ਹਾਂ, ਬਹਾਵਲਪੁਰ ਅੱਗੇ ਰਹਿ ਜਾਂਦਾ ਸੀ।
ਹੂੰ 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 ਹੂੰ, ਹੂੰ। ਤੇ ਬਾਪੂ ਜੀ ਹੋਰੇ ਕੀ ਕੰਮ ਕਾਰ ਕਰਦੇ ਸੀਗੇ?
ਸਿਲਾਈ ਦਾ ਕੰਮ ਕਰਦੇ ਸੀ, ਸਿਲਾਈ ਦੇ ਦੋਨੇ ਭਰਾ ਸਿਲਾਈ ਦਾ ਕਰਦੇ ਸੀ।
ਸਿਲਾਈ ਦਾ ਕੰਮ ਕਰਦੇ ਸੀ। ਠੀਕ ਹੈ। ਅੱਛਾ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਉੱਨੀ ਸੌ ਸੰਤਾਲੀ ਵੇਲੇ ਜਦੋਂ ਰੌਲਾ ਪਿਆ ਵੀ ਵੀ ਆਪਣੇ ਪਾਕਿਸਤਾਨ ਵੱਖਰਾ ਦੇਸ਼ ਬਣ ਗਿਆ, ਉਦੋਂ ਦੱਸੋ, ਉਦੋਂ ਮਤਲਬ ਤੁਹਾਨੂੰ ਕਿਹਨੇ ਦੱਸਿਆ ਕਿ ਵੀ ਦੇਸ਼ ਬਣ ਇਹ ਵੱਖਰਾ ਦੇਸ਼ ਬਣ ਕੇ ਜਾਣਾ?
ਅਸੀਂ ਤਾਂ ਪਹਿਲੇ ਆ ਗਏ ਸੀਗੇ, ਮੈਂ ਤੇ ਮੇਰੇ ਭਰਾ, ਤਾਏ ਦਾ ਮੁੰਡਾ ਤੇ ਮੇਰੀ ਦਾਦੀ, ਅਸੀਂ ਪਹਿਲੇ ਆ ਗਏ ਸੀਗੇ।
ਅੱਛਾ, ਤੁਸੀਂ ਪਹਿਲਾਂ ਆ ਗਏ ਸੀ। ਹਾਂ। ਅੱਛਾ, ਤੁਸੀਂ ਕਿਵੇਂ ਆ ਗਏ ਪਹਿਲਾਂ?
ਮਹੀਨਾ ਵੀਹ ਦਿਨ ਪਹਿਲੇ ਆ ਗਏ ਸੀ। ਤੇ ਸਾਡੀ ਮਾਂ ਵੀ ਉਸ ਉੱਧਰੋਂ ਲਿਆਂਦੀ ਸੀਗੀ ਤੇ ਉਹ ਸੂਣ ਵਾਲੀ ਸੀਗੀ।
ਅੱਛਾ। ਹਾਂ।
ਤੇ ਅਸੀਂ ਆ, ਮੇਰੇ ਦਾਦੀਆਂ ਨੇ ਜਦ ਮੈਂ ਸੂਈ ਕੇ ਨਾ, ਉਦੋਂ ਇਹਨਾਂ ਨੂੰ ਚਿੱਠੀ ਪਾਵਾਂਗੇ ਵੀ ਆ ਜਾ ਭਾਈ ਦੁੱਧ ਪੀ ਲਓ।
ਹੂੰ। ਅੱਛਾ।
ਤੇ ਮੈਂ ਪੰਦਰਾਂ ਦਿਨ ਲੇਟ ਹੋ ਗਈ ਤੇ ਉਹਨੇ ਚਿਰ ਨੂੰ ਰੌਲਾ ਪੈ ਗਿਆ।
ਅੱਛਾ। ਅੱਛਾ ਅੱਛਾ, ਤਾਂ ਤੁਸੀਂ ਪਹਿਲਾਂ ਆਏ ਹੋਏ ਸੀਗੇ ਉੱਥੇ।
ਹਾਂ, ਅਸੀਂ ਪਹਿਲਾਂ ਆਏ ਹੋਏ ਸੀਗੇ।
ਠੀਕ ਹੈ, ਠੀਕ ਹੈ।
ਹਾਂ,
ਤੇ ਉਹ- ਹੋਰ ਆਪਣੇ ਪਿੱਛੇ ਕੌਣ ਰਹਿ ਗਿਆ ਸੀ ਫਿਰ ਉੱਥੇ?
ਉੱਥੇ ਮੇਰੀ ਮਾਂ ਸੀਗੀ ਤੇ ਮੇਰਾ ਪਿਓ ਸੀਗਾ, ਦੋਨੇ ਉਹ ਸੀ ਮੇਰੇ ਤਾਇਆ ਤੇ ਮੇਰੇ ਮਾਸੀ, ਦੋ ਮੁੰਡੇ ਸੀ ਉਹਨਾਂ ਦੇ, ਤੇ ਉਹ ਵੀ ਉੱਥੇ ਹੀ ਮੁੱਕ ਗਏ ਮੁੰਡੇ ਵੀ, ਮੇਰਾ ਤਾਇਆ ਵੀ, ਮੇਰੇ ਬਾਪੂ ਵੀ।
ਹੂੰ। ਅੱਛਾ, ਉਹ ਉੱਥੇ ਰਹਿ ਗਏ ਸੀ। ਹਾਂ। ਹੂੰ। ਅਮ,
ਮੇਰੀ ਮਾਂ ਆ ਗਈ ਸੀਗੀ।
ਅੱਛਾ, ਤੇ ਮਾਤਾ? ਅੱਛਾ, ਮਾਤਾ ਆ ਗਈ ਸੀ।
ਹਾਂ, ਮੇਰੀ ਮਾਂ ਆ ਗਈ ਮੇਰੀ ਭੈਣ ਨੂੰ ਲੈ ਕੇ।
ਅੱਛਾ।
ਹਾਂ
ਅੱਛਾ, ਤੇ ਬਾਪੂ ਬਾਪੂ ਮੁੱਕ ਗਏ ਉੱਥੇ?
ਹਾਂ, ਉਹ ਵੀ ਮੁੱਕ ਗਏ ਸੀਗੇ।
ਅੱਛਾ, ਉਹਨਾਂ ਨੇ ਮਾਰਤੇ ਮੁਸਲਮਾਨਾਂ ਨੇ।
ਹਾਂ, ਬਸ ਉਹਨੇ ਉਹਨੇ ਕੋਠੇ ਤੇ ਚੜ੍ਹਦਾ ਵੇਖਿਆ ਸੀ ਮੇਰੀ ਮਾਂ ਨੇ, ਤੇ ਪਰ ਮਾਰੇ ਦਾ ਪਤਾ ਨਹੀਂ ਲੱਗਿਆ ਉਹਦਾ।
ਹਾਂ।
ਹਾਂ, ਕੋਠੇ ਚੜ੍ਹਦਾ ਵੇਖਿਆ ਸੀ।
ਅੱਛਾ, ਕੋਠੇ ਚੜ੍ਹ ਦੇਖੇ ਸੀ। ਅੱਛਾ।
ਹਾਂ, ਤੇ
ਠੀਕ ਹੈ। ਤੇ ਉਹ ਉਹ ਆਪਣਾ ਜ- ਜਿਵੇਂ ਅਹ, ਆਂਢ ਗੁਆਂਢ ਦੇ ਵਿੱਚ ਜੋ ਮੁਸਲਮਾਨਾਂ ਸਿੱਖਾਂ ਦੇ ਘਰ ਸੀਗੇ, ਉਹਦਾ ਵਰਤ ਵਰਤੇਵਾਂ ਤਾਂ ਹੋਣੇ ਆ, ਵਿਆਹਾਂ ਸ਼ਾਦੀਆਂ ਤੇ ਆਉਂਦੇ ਜਾਂਦੇ ਹੋਣੇ ਆ।
ਹਾਂ, ਐਂ ਤਾਂ ਆਉਂਦੇ ਜਾਂਦੇ ਸੀਗੇ, ਆਉਂਦੇ ਜਾਂਦੇ ਸੀਗੇ।
ਅੱਛਾ, ਵਧੀਆ ਪ੍ਰੇਮ ਪਿਆਰ ਸੀਗਾ।
ਹਾਂ, ਵਧੀਆ ਸੀਗੇ।
ਹੂੰ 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 ਹੂੰ।
ਹਾਂ, ਆਉਂਦੇ ਜਾਂਦੇ ਸੀਗੇ। ਇੱਕ ਸਾਡੇ ਸਾਡੇ ਸਾਹਮਣੇ ਮਿਰਜ਼ਾ ਮਿਰਜ਼ਾ ਹੁੰਦਾ ਸੀਗਾ।
ਪਰ ਜੋ ਅੱਛਾ, ਮਿਰਜ਼ਾ ਹੁੰਦਾ ਸੀ।
ਹਾਂ, ਮਿਰਜ਼ਾ ਸੀ, ਉਹਦੇ ਸੱਤ ਕੁੜੀਆਂ ਸੀ।
ਸੱਤ ਕੁੜੀਆਂ ਸੀ।
ਹਾਂ, ਸੱਤ ਕੁੜੀਆਂ ਸੀ।
ਅੱਛਾ, ਉਹ ਕੀ ਕਰਦਾ ਹੁੰਦਾ ਸੀ?
ਤੇ ਉਹ ਉਹ ਉਹਦਾ ਆਸੇ ਪਾਸੇ ਬਹੁਤ ਉਹਦਾ ਕੰਮ ਫੈਲ ਰਿਹਾ ਹੋਇਆ ਸੀਗਾ।
ਅੱਛਾ, ਮਿਰਜ਼ੇ ਦਾ।
ਹਾਂ ਹਾਂ, ਬਸ ਉਹਨੇ ਬਥੇਰਾ ਆਖਿਆ ਸੀ ਵੀ ਤੁਸੀਂ ਭਾਈ ਮੇਰੇ ਘਰੇ ਆ ਜਾਓ, ਮੇਰੇ ਘਰੇ ਆ ਜਾਓ। ਤੇ ਉਹਦੀ ਅੱਖਾਂ ਬਿੱਲੀਆਂ ਸੀਗੀਆਂ, ਬਿੱਲੀਆਂ ਸੀ।
ਅੱਛਾ। ਅੱਖ- ਅੱਖਾਂ ਬਿੱਲੀਆਂ ਸੀ ਉਹਦੀਆਂ?
ਤੇ ਮੇਰੇ ਤਾਇਆ ਆਂਦਾ, ਕਹਿੰਦੇ ਇਹਦੀ ਬਿੱਲੀ ਅੱਖਾਂ ਤੇ ਇਹਦੇ ਕੋਈ ਵਸਾਹ ਨਹੀਂ ਵੀ ਘਰੇ ਜਾ ਕੇ ਆਪਾਂ ਨੂੰ ਮਾਰਦੇ।
ਹੂੰ।
ਤੇ ਫਿਰ ਬਸ ਮੰਨੇ ਹੀ ਨਹੀਂ ਗੇ ਫਿਰ ਉਹ।
ਅੱਛਾ, ਤਾਇਆ ਨਹੀਂ ਮੰਨਿਆ?
ਮੈਂ ਕਿਹਾ ਤਾਂ ਹੈ ਨਹੀਂ।
ਅੱਛਾ।
ਇੱਧਰ ਵੀ, ਇੱਧਰ ਰਾਵਲਪਿੰਡੀ ਵੱਲੋਂ ਗੱਡੀ ਗਈ ਸੀ ਮਾਰਨ ਵਾਲਿਆਂ ਦੀ, ਤੇ ਉਹ ਇਕੱਠੇ ਸਾਰੇ ਇੱਕ ਮਕਾਨ 'ਚ ਇਕੱਠੇ ਕਰਦੇ ਸੀ।
ਹੂੰ। ਅੱਛਾ।
ਹਾਂ, ਬਹੁਤ ਵੱਡਾ ਮਕਾਨ ਸੀ ਤੇ ਉੱਥੇ ਸਭ ਸਾਰੇ ਸਿੱਖ ਨਾ ਸਾਰੇ ਉੱਥੇ ਇਕੱਠੇ ਹੋ ਗਏ। ਤੇ ਫਿਰ ਉਹ ਆ ਗਏ ਤੇ ਉਹਨਾਂ ਨੂੰ ਗੋਲੀ ਚਲਾਤੀ।
ਅੱਛਾ। ਅੱਛਾ, ਕਿੱਥੇ ਮਾਰਿਆ, ਕਿੱਥੇ? ਉਸੇ ਪਿੰਡ 'ਚ ਹੀ ਮਾਰਿਆ, ਉੱਥੇ ਹੀ?
ਹਾਂਜੀ ਹਾਂਜੀ ਹਾਂ, ਉੱਥੇ ਬਸ ਸ਼ਹਿਰ 'ਚ, ਉਸੇ ਸ਼ਹਿਰ 'ਚ ਬਹੁਤ ਵੱਡਾ ਘਰ ਸੀਗਾ ਤੇ ਉੱਥੇ ਸਾਰੇ ਇਕੱਠੇ ਹੋ ਗਏ ਸੀਗੇ ਤੇ ਫਿਰ ਉੱਥੇ ਗੋਲੀ ਚਲਾ ਦਿੱਤੀ।
ਉਸੇ ਸ਼ਹਿਰ ਦੇ ਵਿੱਚ ਹੀ। ਹੂੰ। ਹੂੰ। ਅੱਛਾ, ਤੇ ਤੁਹਾਡੇ ਜੋ ਮਾਤਾ ਜੋ ਮਾਤਾ ਆਏ ਵਾਪਸ ਉੱਥੋਂ?
ਆਵਾਜ਼ ਬਹੁਤ ਔਖੇ ਹੋ ਕੇ ਆਏ। ਫਿਰ ਉਹ ਮਿਰਜ਼ਾ ਨੇ ਭੇਜੇ ਸੀ ਗੱਡੀ ਚੜਾ ਤੇ ਉਹਨੇ।
ਅੱਛਾ, ਮਿਰਜ਼ੇ ਨੇ ਟਪਾਏ ਉਹਨੇ?
ਹਾਂ, ਇੱਧਰ ਹੋ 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 ਵਿੱਚ ਦੀ ਆਏ ਸੀਗੇ।
ਅੱਛਾ, ਉਹਨੇ ਟਪਾਏ। ਅੱਛਾ।
ਹਾਂ, ਇੱਧਰ। ਹਾਂ
ਅੱਛਾ, ਜੇ ਉਹ ਤੇ ਯਕੀਨ ਕਰ ਲੈਂਦੇ ਤਾਂ ਬਚ ਜਾਂਦੇ ਸ਼ਾਇਦ।
ਹਾਂ, ਬਸ ਹਾਂ, ਦੇਖ ਕੇ ਬਸ
ਹੂੰ। ਅੱਛਾ, ਕੀ ਦੱਸਿਆ ਮਾਤਾ ਨੇ ਵੀ ਉੱਥੋਂ ਦਾ ਕੀ ਮਾਹੌਲ ਸੀਗਾ ਉਦੋਂ ਫਿਰ?
ਮਾਹੌਲ ਇਹੋ ਜਿਹਾ ਸੀ, ਬਸ ਸਾਰੇ ਇਕੱਠੇ ਹੋ ਗਏ ਤੇ ਉਹ ਮ- ਗੋਲੀ ਚਲਾਤੀ ਤੇ ਮੁੱਕ ਗਏ ਬਸ।
ਅੱਛਾ।
ਮੇਰੀ ਮੇਰੀ ਭੈਣ ਆ, ਮੇਰੇ ਪਿਓ ਦੇ ਗਲ ਤੇ ਮੋਢੇ ਤੇ ਉਠਾਤੀ ਵੀ ਇਹ ਮਰ ਜੂਗੀ।
ਹੂੰ।
ਉਹ ਉਹ ਤਾਂ ਮਰੀ ਨਾ, ਉਹ ਮਰ ਗਿਆ। ਇਹ ਮੂਹਰੇ ਡਿੱਗ ਪੈਂਦੀ।
ਹੂੰ।
ਦੋ ਤਿੰਨ ਵਾਰੀ ਮੇਰੀ ਮਾਂ ਨੇ ਉਠਾਇਆ ਗਰਦਨ ਤੇ, ਪਰ ਨਹੀਂ, ਇਹ ਡਿੱਗ ਪੈਂਦੀ, ਉਹ ਮਰ ਜਾਂਦਾ। ਹਾਂ, ਇਸ ਤਰ੍ਹਾਂ ਸੀ।
ਅੱਛਾ। ਤੇ ਉਹਨਾਂ ਦਾ ਕੀ ਨਾਂ ਤੁਹਾਡੀ ਭੈਣ ਦਾ?
ਨਸੀਬ ਕੌਰ।
ਉਹ ਕਿੰਨੇ ਸਾਲਾਂ ਦੇ ਸੀਗੇ ਉਦੋਂ?
ਉਹ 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 ਛੋਟੀ ਸੀਗੀ।
ਅੱਛਾ।
ਹਾਂ, ਛੋਟੀ ਸੀ ਬਸ।
ਤੁਹਾਡਾ ਜਨਮ ਕਿਹੜੇ ਸਾਲ ਦਾ ਹੈ?
ਨਹੀਂ, ਮੈਨੂੰ ਤਾਂ ਪਤਾ, ਇਹਨਾਂ ਨੂੰ ਪਤਾ ਹੋਊਗਾ।
ਅਠੱਤੀ ਦਾ ਕਹਿੰਦੇ ਤੁਸੀਂ? ਉੱਨੀ ਸੌ ਅਠੱਤੀ ਦਾ ਹੈ।
ਹਾਂ
ਠੀਕ ਹੈ, ਠੀਕ ਹੈ। ਨੌ ਕੁ ਸਾਲ ਦੇ ਸੀਗੇ ਉਦੋਂ ਤੁਸੀਂ?
ਹਾਂ, ਬਸ ਨੌ ਕੁ ਸਾਲ ਦੀ ਸੀਗੀ, ਅੱਠ ਨੌ ਸਾਲ ਦੀ ਸੀ।
ਹੂੰ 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 ਹੂੰ। ਠੀਕ ਹੈ। ਤੇ ਮੁੜ ਕੇ ਤਾਂ ਨਹੀਂ ਗਏ ਕਿ ਉਹ ਕਦੇ ਗਏ ਕਿ ਗਏ ਹੋ ਕਦੇ ਉੱਥੇ?
ਨਾ, ਕਦੇ ਨਹੀਂ ਗਏ ਗਏ।
ਕਦੇ ਦਿਲ ਵੀ ਨਹੀਂ ਕੀਤਾ ਜਾਣ ਨੂੰ ਉੱਥੇ ਦੁਬਾਰੇ ਵੀ?
ਜੀ ਤਾਂ ਕਰਦਾ, ਜੀ ਤਾਂ ਕਰਦਾ।
ਅੱਛਾ। ਹਾਂ, ਵੀ ਆਪਦਾ ਪਿੰਡ ਹੈ ਜਿੱਥੇ ਥੋੜ੍ਹਾ ਜਾਣ।
ਮੈਂ ਆਪਦੇ ਘਰ ਵੇਖਦੀ ਆਪਦਾ।
ਹੂੰ।
ਸਾਡੇ ਘਰ ਬਹੁਤ ਸੋਹਣਾ ਸੀ।
ਅੱਛਾ।
ਬਾਹਰ ਗਲੀ ਦੇ ਆਸੇ ਪਾਸੇ ਨਾ ਤੇ ਸਤਬੰਦੀ ਦੀ ਫੋਟੋ ਸੀਗੀ, ਇੱਕ ਫੋਟੋ ਹੋਰ ਵਧੀਆ ਸੀ, ਵਧੀਆ ਵਧੀਆ ਫੋਟੋ ਸੀ ਸਾਡੇ ਲਾਈਆਂ, ਵੱਡੀਆਂ ਵੱਡੀਆਂ ਬਣਾ ਕੇ ਲਾਈਆਂ ਮੈਂ ਸੀ।
ਹੂੰ। ਅੱਛਾ। ਅੱਛਾ।
ਹਾਂ ਬਸ।
ਤੇ ਤੇ ਇਹ ਤੇ ਤੁਹਾਡੇ ਸ਼ਹਿਰ ਵਿੱਚ ਕੀ ਸੀਗਾ, ਗੁਰਦੁਆਰਾ ਇੱਕੋ ਹੀ ਸੀਗਾ ਉੱਥੇ?
ਘਰ ਹਾਂ, ਗੁਰਦੁਆਰਾ ਇੱਕੋ ਸੀ ਬਸ।
ਅੱਛਾ। ਤੇ ਹੋਰ ਕੀ ਕੁਛ ਸੀਗਾ ਉੱਥੇ, ਮਸ- ਮ- ਮਸਜਿਦ, ਮੰਦਿਰ ਵਗੈਰਾ ਕੀ ਕੁਛ ਸੀਗਾ?
ਹੋਰ ਤਾਂ ਬਸ ਸ਼ਹਿਰੋਂ ਬਾਹਰ ਗੁਰਦੁਆਰਾ ਖਾਲ ਸੂਆ ਜਾਂਦਾ ਸੀ, ਸੂਆ ਟੱਪ ਕੇ ਗੁਰਦੁਆਰਾ ਜਾਂਦੇ ਸੀ।
ਅੱਛਾ, ਸੂਏ ਦੇ ਪਰਲੇ ਪਾਸੇ ਸੀਗਾ।
ਹਾਂ, ਸੂਏ ਦੇ ਪਹਿਲੇ ਪਾਸੇ ਸੀ। ਹਾਂ ਅੱਛਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਮੁੜ ਕੇ ਕੋਸ਼ਿਸ਼ ਨਹੀਂ ਕੀਤੀ ਜਾਣ ਦੀ ਉੱਥੇ ਜਾਂ ਕਿਵੇਂ?
ਨਾ, ਉਹ ਆਪਾਂ ਕੀ ਕਰਨਾ ਸੀ, ਕਿਹੜਾ ਕੋਈ ਨਾਲੇ ਕੋਈ ਜਾਣ ਵੀ ਨਹੀਂ ਨਾ ਦਿੰਦੇ ਸੀ, ਜਾਣ ਵੀ ਨਹੀਂ ਦਿੰਦੇ ਸੀ।
ਹੂੰ। ਆਹੋ, ਚਲੋ ਘਰ ਤਾਂ ਹੈਗਾ ਨਾ ਆਪਦਾ ਜੰਮੂ।
ਹਾਂ, ਕਰਤਾ, ਹਾਂ, ਜੀ ਤਾਂ ਕਰਦਾ ਤੇ ਪਰ ਜਾਂ ਸਭ ਸਵਾਦ ਬਣੇ ਤਾਂ ਠੀਕ ਆ।
ਹੂੰ। ਹੂੰ। ਤੁਸੀਂ ਵੀ ਮਤਲਬ ਆ ਤਾਂ ਉੱਨੀ ਸੌ ਸੰਤਾਲੀ ਚ ਹੀ ਆਏ ਹੋ, ਮਤਲਬ ਉਦੋਂ ਮਹੀਨਾ ਪਹਿਲਾਂ ਆ ਗਏ ਤੁਸੀਂ, ਹਨਾ?
ਹਾਂ, ਅਸੀਂ ਮਹੀਨਾ ਪੰਦਰਾਂ ਵੀਹ ਦਿਨ ਪਹਿਲਾਂ ਆ ਗਏ ਸੀ ਅਸੀਂ।
ਹੂੰ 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 ਹੂੰ।
ਹਾਂ
ਠੀਕ ਹੈ, ਠੀਕ ਹੈ। ਤੇ ਉਹ ਉਦੋਂ ਬਾਅਦ ਆਪਣੀ ਦੂਜੀ ਭੈਣ ਨਾਲ ਵੀ ਗੱਲਬਾਤ ਹੁੰਦੀ ਹੈ? ਉਹਦਾ ਵੀ ਦਿਲ ਕਰਦਾ ਜਾਣ ਨੂੰ ਕਿ ਨਹੀਂ ਕਰਦਾ ਕਦੇ ਉੱਥੇ?
ਉਹ ਤਾਂ ਰਹਿੰਦੇ, ਉਹ ਤਾਂ ਛੋਟੀ ਸੀ ਨਾ।
ਅੱਛਾ, ਇੱਥੇ ਨੇ। ਅੱਛਾ।
ਹਾਂ, ਛੋਟੀ ਸੀ।
ਡੇਢ ਕੁ ਸਾਲ ਦੀ ਸੀ ਉਦੋਂ ਤੱਕ।
ਹਾਂ ਹਾਂ, ਛੋਟੀ ਸੀ।
ਅੱਛਾ, ਡੇਢ ਕੁ ਸਾਲ ਦੇ ਸੀਗੇ। ਹੂੰ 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 ਹੂੰ, ਠੀਕ ਹੈ। ਤੇ ਹੋਰ ਜਿਹੜੇ ਆ- ਆਪਣੇ ਅ, ਤੁਹਾਡੇ ਤਾਏ ਵਰਗੇ ਸੀਗੇ, ਉਹਨਾਂ ਦਾ ਪਰਿਵਾਰ ਸਾਰਾ ਹੀ ਖਤਮ ਹੋ ਗਿਆ ਉੱਥੇ?
ਹਾਂ, ਉਹ ਸਾਰੇ ਖਤਮ ਹੋ ਗਏ।
ਤੇ ਉਹਨਾਂ ਦੇ ਭੈਣਾਂ ਵਗੈਰਾ ਅ, ਤੁਹਾਡੀਆਂ ਤਾਏ ਦੀਆਂ?
ਇੱਕ ਲੜਕਾ ਆਇਆ ਸੀ ਇੱਧਰ, ਮੇਰੇ ਤਾਏ ਦਾ ਇੱਕ ਲੜਕਾ ਇੱਧਰ ਆਇਆ।
ਹਾਂ, ਮੈਂ ਬਸ ਮੈਂ ਤਾਇਆ ਸੀ ਤੇ ਮੇਰੀ ਮਾਸੀ ਸੀ, ਦੋ ਮੁੰਡੇ ਸੀ, ਦੋਨੇ ਮੁੜ ਮੁੜ ਗਏ, ਮੁੱਕ ਗਏ ਸੀ।
ਅੱਛਾ, ਠੀਕ ਹੈ।
ਹੂੰ।
ਅੱਛਾ, ਜਿਹੜਾ ਉਹ ਤੁਸੀਂ ਦੱਸਿਆ ਸੀ ਵੀ ਸਾਹਮਣੇ ਘਰ ਸੀਗਾ ਮਿਰਜੇ ਦਾ, ਉਹ?
ਮਿਰਜ਼ੇ ਦਾ, ਹਾਂ, ਮਿਰਜ਼ੇ ਦਾ ਸਾਹਮਣੇ ਘਰ ਸੀ।
ਹਾਂ, ਅੱਛਾ, ਉਹ ਕੀ ਕਰਦਾ ਸੀਗਾ ਉਹ?
ਉਹ ਆਪਦਾ ਠੇਕੇਦਾਰੀ ਕੰਮ ਕਰਦਾ ਹੋਊਗਾ, ਬਸ ਬੈਠਾ ਹੀ ਰਹਿੰਦਾ ਸੀ।
ਅੱਛਾ, ਖੇਤੀਬਾੜੀ ਦਾ।
ਆਪਾਂ ਨੂੰ ਤਾਂ ਵੇਖੀਦਾ ਸੀ ਜੇ ਬੈਠਾ ਰਹਿੰਦਾ।
ਅੱਛਾ, ਤੇ ਉਹ ਸੱਤ ਸੱਤ ਕੁੜੀਆਂ ਸੀਗੀਆਂ?
ਹੋਰ ਹੋਰ ਆਉਂਦੇ ਜਾਂਦੇ ਉਹਦੇ ਕੋਲ ਕੰਮ ਕਰਦੇ ਸੀ ਬਸ।
ਸੱਤ ਕੁੜੀਆਂ ਸੀ ਉਹਦੀਆਂ?
ਹਾਂ, ਸੱਤ ਕੁੜੀਆਂ ਸੀ ਉਹਦੇ।
ਤੇ ਉਹਨਾਂ ਦੇ ਨਾਲ ਕੀ ਕੀ ਨਾਂ ਸੀ ਉਹਨਾਂ ਦੇ?
ਨਾਂ ਦਾ ਨਹੀਂ ਆਪਾਂ ਨੂੰ ਯਾਦ।
ਅੱਛਾ, ਕਿਸੇ ਦਾ ਨਾਂ ਨਹੀਂ ਯਾਦ।
ਹਾਂ, ਨਾਂ ਦਾ ਨੀ।
ਓਕੇ।
ਉਹ ਇੱਧਰ ਹੀ ਆਈਆਂ ਹੋਈਆਂ ਸੀ ਉਦੋਂ ਜੋ ਰੌਲਾ ਪਿਆ। ਫਿਰ ਉਹ ਆਦਾ ਕਹਿੰਦਾ ਕਿਸੇ ਦਾ ਗੋਰਾ ਨਹੀਂ ਤੱਕਣਾ ਤੇ ਮੇਰਾ ਕੁੜੀ ਵਾਪਸ ਆ ਜਾ।
ਅੱਛਾ। ਹੂੰ। ਅੱਛਾ।
ਫਿਰ ਮੇਰੇ ਨਾਨੇ ਨੂੰ ਚਿੱਠੀ ਪਾਈ ਉਹਨੇ ਤੇ ਆਉਂਦੇ ਜਾਏ ਸੀਗੇ, ਤੇ ਫਿਰ ਇਹਨੇ ਪਤਾ ਕਰਕੇ ਵੇਖਿਆ, ਫਿਰ ਗੱਡੀ ਚੜ੍ਹਾਤਾ ਇਹਨਾਂ ਨੇ, ਫਿਰ ਵੇਖ ਪੁੱਛ ਪੁੱਛ ਕੇ ਫਿਰ ਉਹ ਪੜੀਆਂ ਉੱਥੇ।
ਹੂੰ। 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 ਅੱਛਾ ਅੱਛਾ, ਮਾਤਾ ਨੇ ਕੀ ਕਿਹਾ ਵੀ- ਵੀ- ਉਹਦੇ ਬਾਰੇ, ਮਿਰਜ਼ੇ ਬਾਰੇ ਵੀ ਮਤਲਬ ਉਹ- ਉਹ- ਉਹਨੇ ਕਿਵੇਂ ਬਚਾ ਕੇ ਭੇਜਿਆ ਇੱਧਰ?
ਹਾਂਜੀ,
ਉਹ ਮਾਤਾ ਨੇ ਤੁਹਾਡੀ ਨੇ ਕਿਵੇਂ ਦੱਸਿਆ ਕਿ ਤੁਹਾਨੂੰ ਵੀ ਉਹ ਮਿਰਜ਼ੇ ਨੇ ਕਿਵੇਂ ਬਚਾ ਕੇ ਭੇਜਿਆ ਇੱਧਰ?
ਮਾਤਾ ਨੂੰ ਫਾਇਦਾ ਵੀ ਗੱਡੀ ਚੜ੍ਹਾਤਾ ਸਾਨੂੰ ਸਾਰਿਆਂ ਨੂੰ, ਸਾਰੀਆਂ ਕਈ ਜਣੀਆਂ ਸੀਗੀਆਂ ਨਾ।
ਅੱਛਾ।
ਹਾਂ, ਕਈ ਜਣੀਆਂ ਸੀਗੀਆਂ।
ਅੱਛਾ, ਕਈ ਜਾਣੀਆਂ ਸੀਗੀਆਂ।
ਹਾਂ, ਸਾਰੇ, ਹਾਂ।
ਹੂੰ।
ਇਹਦੇ ਸਾਰੇ ਸਰੀਏ ਇੱਥੇ ਸਰੀਏ ਵੱਜੇ ਸੀ ਛਾਤੀ ਤੇ।
ਅੱਛਾ।
ਹਾਂ, ਮਾਤਾ ਦੇ।
ਅੱਛਾ, ਸਰਲੇ ਵਜੇ ਸੀ।
ਹਾਂ ਹਾਂ, ਸਰੀਏ, ਹਾਂ, ਜਾ ਕੇ ਸਭ ਵੱਡੇ ਵੱਡੇ ਤੇ ਫਿਰ ਆ ਕੇ ਇੱਥੇ ਆਰਾਮ ਕਰ ਲਿਆ ਫਿਰ।
ਅੱਛਾ। ਓਕੇ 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 ਓਕੇ। ਮਾਤਾ ਜੀ, ਆਪਣੇ ਕੋਲ ਜ਼ਮੀਨ ਵੀ ਸੀਗੀ ਉਧਰ ਪਾਕਿਸਤਾਨ ਦੇ ਵਿੱਚ?
ਹਾਂਜੀ, ਸੀਗੀ, ਬਹੁਤ ਸੀਗੀ ਜੀ ਮੈਂ।
ਅੱਛਾ, ਕਿੱਥੇ ਸੀਗੀ?
ਹਾਂ ਹਾਂ, ਨੂਰ ਸਾਰੀ, ਨੂਰ ਸਾਰ।
ਨੂਰਸਰ ਸੀਗੀ। ਅੱਛਾ, ਤਾਂ ਕੌਣ ਕਰਦਾ ਸੀ ਖੇਤੀ ਉੱਥੇ?
ਹਾਂ, ਮੈਂ ਦਾਦਾ ਕਰਦਾ ਸੀ।
ਅੱਛਾ, ਦਾਦਾ ਕਰਦੇ ਸੀ।
ਹਾਂ, ਮੇਰਾ ਦਾਦਾ ਕਰਦਾ।
ਤੇ ਤੁਸੀਂ ਵੀ ਗਏ ਹੋ ਕਦੇ ਉੱਥੇ ਕਿ ਨਹੀਂ ਗਏ ਸੀ ਕਦੇ ਖੇਤ 'ਚ?
ਮੈਂ ਅਸੀਂ ਗਏ ਤਾਂ ਆਏ ਹਾਂ, ਪਰ ਛੋਟੇ ਹੁੰਦੇ ਗਏ ਸੀਗੇ।
ਛੋਟੇ ਹੁੰਦੇ ਗਏ ਸੀਗੇ।
ਹਾਂ, ਅਸੀਂ ਉਹਦੇ ਗੰਨੇ ਪਤਲੇ ਬਣਾਉਂਦੇ ਸੀਗੇ, ਮੋਟਾ ਗੰਨਾ ਨਹੀਂ ਸੀ ਹੁੰਦਾ ਉੱਧਰ।
ਹੂੰ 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 ਹੂੰ। ਅੱਛਾ, ਪਤਲੇ ਗੰਨੇ ਹੁੰਦੇ ਸੀ।
ਹਾਂ, ਪਤਲੇ ਗੰਨੇ ਹੁੰਦੇ ਸੀ, ਕਾਠਾ ਗੰਨਾ ਵੱਜਦਾ ਸੀ।
ਕਾਠਾ ਗੰਨਾ।
ਹਾਂ, ਕਾਠਾ ਗੰਨਾ।
ਠੀਕ ਹੈ, ਠੀਕ ਹੈ।
ਹਾਂ,
ਤੇ ਹੋਰ ਖੇਤੀ ਕਾਹਦੀ ਹੁੰਦੀ ਸੀ ਆਪਣੇ ਉੱਥੇ?
ਬਸ ਕਣਕ ਛੋਲੇ ਹੁੰਦੇ ਸੀ ਬਸ, ਜਾਂ ਜੌਂ ਜਾਂ ਬਸ ਇਹ ਤਿੰਨੇ ਚੀਜ਼ਾਂ ਹੁੰਦੀਆਂ ਸੀ ਬਸ।
ਕਣਕ ਛੋਲੇ ਹੁੰਦੇ ਸੀ। ਹੂੰ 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 ਹੂੰ। ਠੀਕ ਹੈ, ਠੀਕ ਹੈ। ਡੀਓ ਸਾਹਿਬ, ਕੀ ਕਹਿਣਾ ਚਾਹੋਗੇ ਤੁਹਾਡੇ ਨਾਨਕਿਆਂ ਦੇ ਬਾਰੇ? ਦਿਓ ਥੋੜ੍ਹੀ ਜਿਹੀ ਜਾਣਕਾਰੀ, ਜਿਹੜੇ ਪਾਕਿਸਤਾਨ ਤੋਂ ਆਏ ਫਿਰ।
ਮੇਰੇ ਨਾਨਕੇ ਜੱਦੀ ਪਿੰਡ ਮਾਹਲਾ ਕਲਾਂ, ਮਾਹਲਾ ਭਲੂਰ ਕਹਿਣ ਦੇ ਮੁੱਦਕੀ ਦੇ ਨੇੜੇ ਹੈ।
ਹੂੰ।
ਮੇਰੇ ਮਾਤਾ ਜੀ ਦੇ ਦਾਦਾ ਜੀ ਸਰਦਾਰ ਸੋਹਣ ਸਿੰਘ ਉਹ ਕਿਸੇ ਵੇਲੇ ਆਪਦੇ ਜਵਾਨੀ ਵੇਲੇ ਉਹਨਾਂ ਨੇ ਵੱਧ ਕਮਾਈਆਂ ਦੀ ਕਰਨ ਦੀ ਖਾਤਰ, ਵੱਧ ਜ਼ਮੀਨ ਲੈਣ ਦੀ ਖਾਤਰ ਉਹ ਨੂਰਸਰ ਦਾ ਇਲਾਕਾ ਜਿਹੜਾ ਪਾਕਿਸਤਾਨ 'ਚ ਚਲਾ ਗਿਆ ਹੁਣ, ਉੱਥੇ ਮੂਵ ਕਰ ਗਏ ਸੀਗੇ।
ਹੂੰ। ਹੂੰ ਹੂੰ ਅੱਛਾ।
ਨਾਲ ਉਹ ਆਪਦੇ ਦੋਨਾਂ ਬੇਟਿਆਂ ਨੂੰ ਨਾਲ ਲੈ ਕੇ ਗਏ, ਭਾਵ ਕਿ ਮੇਰੇ ਨਾਨਾ ਜੀ ਨੂੰ ਤੇ ਮੇਰੇ ਨਾਨਾ ਜੀ ਦੇ ਵੱਡੇ ਭਰਾ ਨੂੰ।
ਅੱਛਾ। ਹੂੰ ਹੂੰ
ਉਹਨਾਂ ਨੇ ਉੱਥੇ ਜਾ ਕੇ ਲਗਭਗ ਮੁਰੱਬਾ ਜ਼ਮੀਨ ਲਈ ਤੇ ਉਹਦੇ ਤੇ ਵਾਹੀ ਸ਼ੁਰੂ ਕੀਤੀ।
ਹੂੰ
ਇਹ ਸੰਤਾਲੀ ਤੋਂ ਕਾਫੀ ਸਮਾਂ ਪਹਿਲਾਂ ਦੀਆਂ ਗੱਲਾਂ ਹੈ।
ਠੀਕ ਹੈ।
ਜਿਵੇਂ ਕਿ ਮੈਨੂੰ ਬਚਪਨ ਦੇ ਵਿੱਚ ਦੱਸਿਆ ਗਿਆ ਸੀ ਮਾਤਾ ਜੀ ਵੱਲੋਂ ਜਾਂ ਮੇਰੀ ਨਾਨੀ ਵੱਲੋਂ, ਜਿਹੜੀ ਕਿ ਲਗਭਗ ਇੱਧਰ ਆ ਕੇ ਦੋ ਹਜ਼ਾਰ ਸੱਤ ਚ ਪੂਰੇ ਹੋਏ ਹੈ,
ਹੂੰ ਹੂੰ
ਕਿ ਉਹ ਦੱਸਦੇ ਸੀਗੇ ਵੀ ਸਰਦਾਰ ਸੋਹਣ ਸਿੰਘ ਜੀ ਤਾਂ ਖੁਦ ਵਾਹੀ ਕਰਦੇ ਸੀ, ਲੇਕਿਨ ਮੇਰੇ ਨਾਨਾ ਜੀ ਤੇ ਮੇਰੇ ਨਾਨਾ ਜੀ ਦੇ ਵੱਡੇ ਭਾਈ ਸਾਹਿਬ, ਉਹ ਦੋਨੇ ਸਾਡਾ ਜਿਹੜਾ ਜੱਦੀ ਕਿੱਤਾ ਹੈ ਦਰਜੀ ਸਿੱਖ ਸੀਗੇ, ਸਿਲਾਈ ਦਾ ਕੰਮ ਕਰਦੇ ਸੀ ਉਹ।
ਹੂੰ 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 ਹੂੰ
ਔਰ ਜਦੋਂ ਸੰਤਾਲੀ ਦੀ ਵੰਡ ਹੁੰਦੀ ਹੈ, ਉਸ ਤੋਂ ਕੁਝ ਸਮਾਂ ਪਹਿਲਾਂ ਮੇਰੇ ਮਾਤਾ ਜੀ ਤੇ ਮੇਰੇ ਮਾਤਾ ਜੀ ਦੇ ਦਾਦੀ ਜੀ ਤੇ ਇੱਕ ਮਾਤਾ ਜੀ ਦਾ ਮਾਸੀ ਦਾ ਮੁੰਡਾ ਜਾਂ ਤਾਏ ਦਾ ਮੁੰਡਾ ਸਰਦਾਰ ਪਿਆਰਾ ਸਿੰਘ, ਜਿਹਨੂੰ ਕਿ ਮੈਂ ਵੀ ਵੇਖਿਆ ਚੰਗੀ ਤਰ੍ਹਾਂ, ਉਹ ਇੱਧਰ ਆ ਗਏ ਸੀ, ਮੂਵ ਕਰ ਗਏ ਸੀ।
ਹੂੰ ਹੂੰ ਹੂੰ
ਨਾਲ ਮੈਂ ਲਿਆਈ ਸੀਗੇ ਜਿਹੜੀ ਸੂਣ ਵਾਲੀ ਸੀ।
ਅੱਛਾ।
ਤੇ ਉਦੋਂ ਦਾ ਅਜੇ ਤੱਕ ਇਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਇਹ ਕੋਈ ਵੰਡ ਦਾ ਰੌਲਾ ਚੱਲਣਾ ਹੈ, ਕੁਝ ਦਿਨਾਂ ਦੇ ਵਿੱਚ ਚੱਲਣਾ।
ਹੂੰ
ਇਹ ਸੋਚ ਕੇ ਇੱਧਰ ਆ ਗਏ ਸੀ ਵੀ ਚਲੋ ਆਪਦੇ ਘਰੇ ਜਾ ਕੇ ਮੈਂ ਸਵਾਵਾਂਗੇ।
ਹੂੰ
ਤੇ ਇਹ ਵੀ ਕਹਿ ਕੇ ਆਏ ਸੀ ਵੀ ਜਦੋਂ ਮੈਂ ਸੂ ਪਈ ਉਹ ਤੁਹਾਨੂੰ ਚਿੱਠੀ ਪਾਵਾਂਗੇ, ਤੁਸੀਂ ਆ ਜਾਓ।
ਹੂੰ
ਲੇਕਿਨ ਇਨ ਬਿਟਵੀਨ ਕੁਛ ਮੈਂ ਸੂਣ ਚ ਲੇਟ ਹੋ ਗਈ ਤੇ ਕੁਛ ਰੌਲਾ ਇੱਕਦਮ ਪੈ ਗਿਆ।
ਹੂੰ
ਤਾਂ ਉਸ ਵੇਲੇ ਫਿਰ ਉੱਧਰ ਜਿਹੜਾ ਪਰਿਵਾਰ ਸੀ ਉਹਦੇ ਚੋਂ ਸਿਰਫ ਨਾਨੀ ਜੀ ਬਚ ਕੇ ਆਏ। ਉਹਦੇ ਕੁੱਛੜ ਗੋਦੀ ਸੀਗੀ ਜਿਹੜੀ ਲੜਕੀ, ਭਾਵ ਕਿ ਮੇਰੀ ਮਾਸੀ ਜੀ, ਜੋ ਸਾਡੇ ਘਰ ਦੇ ਨੇੜੇ ਰਹਿੰਦੇ ਆ, ਮੇਰੇ ਚਾਚਾ ਜੀ ਨੂੰ ਵਿਆਹੇ ਹੋਏ ਆ, ਉਹ ਵਾਪਸ ਆਏ ਸੀ।
ਹੂੰ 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 ਅੱਛਾ।
ਤੇ ਮੇਰੀ ਨਾਨੀ ਜੀ ਵੀ ਅਕਸਰ ਜਦੋਂ ਮੇਰੇ ਨਾਲ ਮੇਰੇ ਕੋਲ ਗੱਲਾਂ ਕਰਦੇ ਸੀ, ਕਿਉਂਕਿ ਮੇਰੇ ਦੋਨੋਂ ਬੱਚਿਆਂ ਨੂੰ ਪਾਲਣ ਵਾਲੇ ਮੇਰੇ ਨਾਨੀ ਜੀ ਹੈ, ਮੇਰੇ ਦੋਨੋਂ ਬੇਟਿਆਂ ਨੂੰ, ਤਾਂ ਉਹ ਵੀ ਇਹੀ ਗੱਲਾਂ ਕਰਦੇ ਹੁੰਦੇ ਸੀ ਵੀ ਹਾਲਾਤ ਬਹੁਤ ਮਾੜੇ ਸੀ, ਬੜੀ ਵੱਢ ਟੁੱਕ ਹੋਈ।
ਹੂੰ ਹੂੰ ਹੂੰ
ਕਈ ਦਿਨਾਂ ਦੇ ਮਤਲਬ ਖੱਜਲ ਖੁਆਰੀ ਤੋਂ ਬਾਅਦ ਮੈਂ ਰੁਲ ਖੁਲ ਕੇ ਪਹੁੰਚੀ ਸੀ ਇੱਥੇ।
ਹੂੰ
ਤੇ ਵਾਇਆ ਅਬੋਹਰ ਹੋ ਕੇ ਉਹ ਆਏ, ਪਤਾ ਨਹੀਂ ਕਿੰਨੀਆਂ ਰਾਤਾਂ ਉਹਨਾਂ ਨੂੰ ਪੈਦਲ ਵੀ ਤੁਰਨਾ ਪਿਆ, ਕਿਤੇ ਕਿਤੇ ਸ਼ੈਲਟਰ ਲੈਣਾ ਪਿਆ, ਜੱਥੇ ਦੇ ਰੂਪ ਦੇ ਵਿੱਚ ਉਹ ਆਏ ਸੀ, ਲੇਕਿਨ ਜ਼ਖਮੀ ਹਾਲਤ ਦੇ ਵਿੱਚ ਇੱਧਰ ਪਹੁੰਚੇ ਸੀ ਉਹ।
ਹੂੰ ਹੂੰ
ਤੇ ਮਾਸੀ ਜੀ ਨੂੰ ਵੀ ਉਸ ਵੇਲੇ ਕਾਫੀ ਬੁਖਾਰ ਸੀ ਤੇ ਉਸ ਵੇਲੇ ਵੀ ਸ਼ਾਇਦ ਚੇਚਕ ਦਾ ਫੁਹਾਰਾ ਚੱਲਿਆ ਹੋਇਆ ਸੀ, ਤਾਂ ਉਹ ਵੀ ਬਹੁਤ ਮਾੜੀ ਹਾਲਤ ਦੇ ਵਿੱਚ ਸੀ। ਉਹਨਾਂ ਨੂੰ ਫਿਰ ਇੱਧਰ ਆ ਕੇ ਦਵਾਈ ਬੂਟੀ ਮਿਲੀ ਤੇ ਆਰਾਮ ਆਇਆ। ਸੋ ਨਾਨੀ ਜੀ ਅਕਸਰ ਗੱਲਾਂ ਕਰਦੇ ਹੁੰਦੇ ਸੀ ਵੀ ਬਹੁਤ ਮਾੜਾ ਸਮਾਂ ਦੇਖਿਆ ਸੀ, ਵੀ ਅਸੀਂ ਇਹ ਸੋਚ ਕੇ ਗਏ ਸੀ ਵੀ ਉੱਧਰ ਕਮਾਈਆਂ ਕਰਾਂਗੇ ਆਪਦੇ ਘਰ ਛੱਡ ਘਰ ਬਾਰ ਛੱਡ ਕੇ, ਲੇਕਿਨ ਅਸੀਂ ਸਾਰਾ ਕੁਝ ਉਜਾੜ ਕੇ ਆਏ ਉੱਧਰ, ਗਵਾ ਕੇ ਆਏ ਸੀ ਉੱਧਰ।
ਅੱਛਾ। ਹੂੰ ਅੱਛਾ। ਹੂੰ ਹੂੰ ਠੀਕ ਹੈ।
ਮੇਰੀ ਨਾਨੀ ਨੇ ਆਪਦਾ ਸਹੁਰਾ ਪਰਿਵਾਰ ਸਾਰਾ ਗਵਾ ਲਿਆ,
ਹੂੰ
ਫਿਰ ਆਪਦੇ ਜੇਠ ਨੂੰ ਗਵਾ ਲਿਆ, ਆਪਦੇ ਪਤੀ ਨੂੰ ਗਵਾ ਲਿਆ, ਆਪਦੇ ਜੇਠ ਦੇ ਬੱਚਿਆਂ ਨੂੰ ਗਵਾ ਲਿਆ।
ਹੂੰ ਹੂੰ
ਜਦੋਂ ਇੰਨਾ ਇੰਨਾ ਕੁਝ ਗਵਾ ਕੇ ਜਦੋਂ ਵਾਪਸ ਆਏ ਤਾਂ ਕੀ ਖੱਟ ਕੇ ਲਿਆਂਦਾ?
ਬਿਲਕੁਲ ਸਹੀ।
ਫਿਰ ਉੱਧਰਲੀ ਜ਼ਮੀਨ ਦੇ ਹਿਸਾਬ ਨਾਲ ਇੱਧਰ ਮੈਨੂੰ ਨਾਨਕੀ ਢੇਰੀ ਜਿਹੜੀ ਹੈ, ਕਿਉਂਕਿ ਮੇਰੇ ਮਾਮਾ ਜੀ ਸਾਰੇ ਉੱਧਰ ਪੂਰੇ ਹੋ ਗਏ ਸੀ ਤੇ ਮੰਮੀ ਤੇ ਮਾਸੀ ਦੋਨੇ ਸੀ।
ਹੂੰ
ਹੁਣ ਨਾਨਕਾ ਢੇਰੀ ਸਾਰੀ ਜਿਹੜੀ ਹੈ ਮੈਨੂੰ ਆਉਂਦੀ ਹੈ, ਜਾਂ ਮੇਰੇ ਮਾਸੀ ਦੇ ਲੜਕਾ ਇੱਕ ਉਹਨੂੰ ਆਉਂਦੀ ਹੈ।
ਹੂੰ ਹੂੰ ਹੂੰ
ਮਤਲਬ ਉਹ ਉੱਧਰ ਦੇ ਹਿਸਾਬ ਨਾਲ ਬਹੁਤ ਘੱਟ ਮਿਲੀ ਸਾਨੂੰ, ਲਗਭਗ ਅੱਠ ਅੱਠ ਕਿੱਲੇ ਸਾਰੇ ਪੈਲੀ ਮਿਲੀ ਹੈ।
ਓਕੇ। ਓਕੇ।